Welcome to Khanna News Live. Shiromani Committee ਦੇ ਸਾਬਕਾ ਜਨਰਲ ਸਕੱਤਰ ਅਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਨੇ ਪੰਜਾਬ ਪੁਲਿਸ ਵੱਲੋਂ ਧਰਨੇ ਤੇ ਬੈਠੇ ਕਿਸਾਨਾਂ ਤੇ ਕੀਤੀ ਗਈ ਕਾਰਵਾਈ ਦੀ ਤਿੱਖੀ ਆਲੋਚਨਾ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਵੇਂ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਅਜਿਹੀ ਵਹਿਸ਼ੀਆਨਾ ਹਰਕਤ ਦੇਸ਼ ਦੇ ਅੰਨਦਾਤਾ ਕਹੇ ਜਾਣ ਵਾਲੇ ਕਿਸਾਨਾਂ ਦੇ ਖਿਲਾਫ ਕੀਤੀ ਗਈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਾਂਤਮਈ ਢੰਗ ਨਾਲ ਧਰਨੇ ਵਾਲੀ ਥਾਂ ਤੇ ਬੈਠ ਕੇ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਉੱਥੇ ਉਹਨਾਂ ਵੱਲੋਂ ਆਪਣੀ ਨਿੱਜੀ ਸੰਪਤੀ ਚੋਂ ਖਰਚ ਕੇ ਬੈਠਣ ਲਈ ਟਿਕਾਣਾ ਬਣਾਇਆ ਸੀ, ਉਸ ਦੀ ਤੋੜਫੋੜ ਜਿਸ ਤਰ੍ਹਾਂ ਪੰਜਾਬ ਪੁਲਿਸ ਵੱਲੋਂ ਕੀਤੀ ਗਈ, ਇਹ ਬੇਹੱਦ ਨਿੰਦਣਯੋਗ ਹੈ।
ਦੇਖੋ, ਖਨੌਰੀ ਬਾਰਡਰ ਤੇ ਜੋ ਕੁਝ ਕੱਲ ਰਾਤ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਡਾਇਰੈਕਸ਼ਨ ਤੇ ਜੋ ਉਹਨਾਂ ਨੇ ਕਾਰਵਾਈ ਕੀਤੀ, ਉਹ ਬਹੁਤ ਮਾੜੀ, ਬੜੀ ਨਿੰਦਣਯੋਗ ਅਤੇ ਬੜੀ ਵਹਿਸ਼ੀਆਨਾ ਪੁਲਿਸ ਦੀ ਕਾਰਵਾਈ ਆ। ਉਹਦੇ ਵਿੱਚ ਇੱਕ ਪਾਸੇ ਤਾਂ ਸਰ ਪੁਲਿਸ ਨੇ ਉਹਨਾਂ ਬੰਦਿਆਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ, ਉਹਨਾਂ ਬੰਦਿਆਂ ਨੂੰ ਫੜ ਲਿਆ, ਉਹਨਾਂ ਨੂੰ ਡਿਟੇਨ ਕਰ ਲਿਆ। ਦੂਜੇ ਪਾਸੇ ਉੱਥੇ ਲੱਗੇ ਉਹਨਾਂ ਦੇ ਜਿਹੜੇ ਸਮਾਨ ਲੱਗਾ, ਉਹ ਪੈਸਿਆਂ ਨਾਲ ਆਇਆ, ਉਹ ਕੋਈ ਫ੍ਰੀ ਕਿਸੇ ਥਾਂ ਤੋਂ ਰੂੜੀ ਤੋਂ ਚੱਕ ਕੇ ਨਹੀਂ ਲਾਇਆ, ਕਿਸੇ ਉਹਨਾਂ ਨੇ ਕਬਾੜ ਦੀਆਂ ਦੁਕਾਨਾਂ ਚੋਂ ਚੱਕ ਕੇ ਨਹੀਂ ਲਾਇਆ। ਉਹਨਾਂ ਨੇ ਉਹ ਸਮਾਨ ਜਿਹੜਾ ਲਾਇਆ, ਪੱਖੇ ਤੋੜ ਰਹੇ ਆ ਪੁਲਿਸ ਵਾਲੇ। ਇਹ ਅਧਿਕਾਰ ਕਿਹਨੇ ਦਿੱਤਾ ਪੁਲਿਸ ਨੂੰ ਕਿ ਤੁਸੀਂ ਪੱਖੇ ਤੋੜ ਦਿਓ? ਇਹ ਅਧਿਕਾਰ ਕਿਹਨੇ ਦਿੱਤਾ ਕਿ ਤੁਸੀਂ ਉਹਨਾਂ ਦੇ ਕਮਰੇ ਢਾਹ ਦਿਓ? ਉਹਨਾਂ ਦੇ ਕਮਰੇ ਆਰਾਮ ਨਾਲ ਪੇਚਾਂ ਨਾਲ ਲਾਏ ਆ, ਲੋਹੇ ਦਾ ਕੰਮ ਆ, ਉਹ ਪੇਚ ਖੋਲ੍ਹੇ ਜਾ ਸਕਦੇ ਆ, ਸਮਾਨ ਸੇਵ ਕੀਤਾ ਜਾ ਸਕਦਾ। ਪੁਲਿਸ ਨੇ ਬੰਦੇ ਫੜਦੇ, ਲੜਾਈ ਬੰਦਿਆਂ ਨਾਲ ਪੁਲਿਸ ਲੜ ਰਹੀ ਹੈ ਸਰਕਾਰ ਕਿ ਉਹ ਚਾਦਰਾਂ ਨਾਲ ਲੜ ਰਹੀ ਹੈ? ਕਮਾਲ ਦੀ ਗੱਲ ਕਰਤੀ ਹੈ। ਦੋ ਮਾੜੀ ਕਾਰਵਾਈ ਪੁਲਿਸ ਦੀ ਕੀ ਹੋ ਸਕਦੀ ਹੈ ਕਿ ਉਹ ਬੰਦੇ ਸਾਰੇ ਫੜੇ ਗਏ। ਪੁਲਿਸ ਇੱਕ ਪੰਜਾਬ ਸਰਕਾਰ ਨੇ ਇੱਕ ਪੀਲਾ ਪੰਜੇ ਦਾ ਇੱਕ ਸ਼ੁਰੂ ਕੀਤਾ, ਉਹੋ ਜਿਹਾ ਤਸਕਰਾਂ ਤੇ ਹਮਲਾ, ਉਹੋ ਜਿਹਾ ਕਿਸਾਨਾਂ ਤੇ ਹਮਲਾ। ਇਹ ਇਹ ਸਰਕਾਰ ਦਾ ਕੀ ਕੀ ਨਿਆਂ ਕਰੇਗੀ ਸਰਕਾਰ ਇਹੋ ਜਿਹੇ ਲੋਕਾਂ ਨਾਲ? ਇਸ ਵੇਲੇ ਮੈਂ ਸਮਝਦਾ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਬਿਲਕੁਲ ਜਿਹੜੀ ਆਊਟ ਆਫ ਕੰਟਰੋਲ ਹੋ ਚੁੱਕੀ ਆ, ਉਹਨੂੰ ਕੁਝ ਨਹੀਂ ਸੁੱਝ ਰਿਹਾ ਕਿਉਂਕਿ ਉਹ ਕਰ ਕੁਝ ਨਹੀਂ ਸਕੇ। ਦਿੱਲੀ 'ਚ ਉਹਨਾਂ ਦੀ ਬੜੀ ਮਾੜੀ ਹਾਲਤ ਹੋਈ ਆ ਇਲੈਕਸ਼ਨ ਦੇ ਵਿੱਚ। ਉਹਨਾਂ ਤੇ ਇਸ ਕਿ ਦਿੱਲੀ ਆ ਕੇ ਜਿੱਤਣਗੇ ਤੇ ਪੰਜਾਬ 'ਚ ਅਗਲੀ ਸਰਕਾਰ ਬਣਾਵਾਂਗੇ, ਉਹ ਪੈਰ ਹੀ ਪੱਟਿਆ ਗਿਆ ਉੱਥੋਂ। ਇਸ ਕਰਕੇ ਜਿਹੜਾ ਅੱਜ ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ, ਕਿਉਂਕਿ ਪੰਜਾਬ ਜਿਹੜੀ ਸਟੇਟ ਹੈ, ਇੱਥੇ ਕਿਸਾਨਾਂ ਦੀ ਬਹੁਤ ਵੱਡੀ ਗਿਣਤੀ ਵਿੱਚ ਵਸੋਂ ਵਸਦੀ ਆ। ਪੰਜਾਬ ਦੇ ਲੋਕ ਬੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਆ। ਪੰਜਾਬ ਸਰਕਾਰ ਨੂੰ ਕਿਸਾਨਾਂ ਦੇ ਨਾਲ ਖੜ ਕੇ ਕੇਂਦਰ ਦੇ ਕੋਲ ਇਹਨਾਂ ਦਾ ਕੇਸ ਪੇਸ਼ ਕਰਨਾ ਚਾਹੀਦਾ ਸੀ।
ਹਰਿਆਣਾ ਸਰਕਾਰ ਨੇ ਰਸਤਾ ਤਾਂ ਹਰਿਆਣਾ ਸਰਕਾਰ ਨੇ ਬੰਦ ਕੀਤਾ, ਕਿਸਾਨਾਂ ਨੇ ਥੋੜ੍ਹੀ ਬੰਦ ਕੀਤਾ। ਉੱਥੇ ਕਿੱਲਾਂ ਲਾ ਦਿੱਤੀਆਂ, ਉੱਥੇ ਲੋਹੇ ਦੇ ਗਾਡਰ ਲਾ ਦਿੱਤੇ, ਉੱਥੇ ਵੱਡੇ ਵੱਡੇ ਸੀਮੈਂਟ ਦੇ ਬਲਾਕ ਰੱਖ ਦਿੱਤੇ। ਅਜੇ ਤੱਕ ਦਿੱਲੀ ਪਏ ਆ। ਦਿੱਲੀ ਨਵਾਂ ਪੁਲ ਵੀ ਬਣ ਗਿਆ, ਦਿੱਲੀ ਨਵੇਂ ਰਸਤੇ ਵੀ ਬਣ ਗਏ ਉਸ ਪਹਿਲੇ ਮੋਰਚੇ ਤੋਂ ਬਾਅਦ, ਲੇਕਿਨ ਉੱਥੇ ਅੱਜ ਵੀ ਇੱਕ ਗੱਡੀ ਜੋਗਾ ਰਸਤਾ ਛੱਡਿਆ ਵੀ ਕਿਤੇ ਕਿਸਾਨ ਭੱਜ ਕੇ ਨਾ ਆ ਜਾਣ ਉੱਥੋਂ ਸ਼ੰਭੂ ਬਾਰਡਰ ਤੋਂ। ਭਲਾ ਦੱਸੋ, ਉੱਥੋਂ ਘੱਟੋ ਘੱਟ ਇੱਕ ਸੌ ਤੀਹ ਕਿਲੋਮੀਟਰ ਦਾ ਰਸਤਾ ਬਣਦਾ ਸ਼ੰਭੂ ਬਾਰਡਰ ਤੋਂ ਲੈ ਕੇ ਕੁੰਡਲੀ ਬਾਰਡਰ ਤੱਕ, ਤੇ ਉੱਥੇ ਸਰਕਾਰ ਕੋਲ ਭੱਜ ਕੇ ਚੱਲ ਜਾਊਗੀ ਉਹ ਲੋਕ? ਇਹ ਸਰਕਾਰ ਨੂੰ ਕੁਝ ਪਤਾ ਉਹ ਕੀ ਕਰ ਕੀ ਰਹੀ ਆ? ਬਿਲਕੁਲ ਨਹੀਂ ਪਤਾ ਸਰਕਾਰ ਨੂੰ। ਤੇ ਅੱਜ ਉਹ ਡੱਲੇਵਾਲ ਜਿਹੜਾ ਉੱਥੇ ਵਿਚਾਰਾ ਪਿਆ ਮਰਨ ਦੇ ਕਿਨਾਰੇ, ਉਹਨੂੰ ਵੀ ਚੱਕ ਕੇ ਲੈ ਗਏ। ਚਲੋ ਗ੍ਰਿਫਤਾਰੀਆਂ ਕਰਨੀਆਂ, ਬੰਦੇ ਸ਼ਹੀਦੀਆਂ ਹੋਣੀਆਂ, ਇਹ ਅਸੀਂ ਮੰਨਦੇ ਹਾਂ ਕਿ ਮੂਵਮੈਂਟਾਂ ਵਿੱਚ ਬਹੁਤ ਕੁਝ ਹੁੰਦਾ, ਲੇਕਿਨ ਜਿਹੜੀ ਕਾਰਵਾਈ ਪੁਲਿਸ ਨੇ ਕੱਲ੍ਹ ਦਿਖਾਈ ਹੈ ਉਹ ਬਹੁਤ ਮਾੜੀ ਤੇ ਵਹਿਸ਼ੀਆਨਾ ਕਾਰਵਾਈ ਸੀ। ਉਹ ਪੰਜਾਬ ਸਰਕਾਰ ਦੀ ਕਾਰਵਾਈ ਅਸੀਂ ਉਹਨਾਂ ਦੀ ਪਰਸਨਲ ਪ੍ਰਾਪਰਟੀ ਹੈ ਕਿਸਾਨਾਂ ਦੀ, ਉਹ ਕਿਸੇ ਦੀ ਪ੍ਰਾਪਰਟੀ ਨੂੰ ਤੁਸੀਂ ਐ ਤੋੜ ਨਹੀਂ ਸਕਦੇ। ਜਿਹੜਾ ਤਸਕਰਾਂ ਦਾ ਵਾ ਉਹ ਤੁਸੀਂ ਕਹਿ ਸਕਦੇ ਆ ਕਿ ਗਲਤ ਢੰਗ ਨਾਲ ਕਮਾਏ ਹੋਏ ਪੈਸੇ ਆ, ਇਹ ਤਾਂ ਦਹਾਂ ਨੌਆਂ ਦੀ ਕਿਰਤ ਆ। ਜੇ ਉਹਨਾਂ ਨੇ ਫੰਡ ਵੀ ਇਕੱਠਾ ਕੀਤਾ ਤੇ ਆਪਦੇ ਦਸਵੰਧ ਚੋਂ ਹੀ ਕੀਤਾ ਹੋਣਾ ਨਾ, ਉਹ ਕਿਸੇ ਤੋਂ ਮੰਗ ਕੇ ਤਾਂ ਨਹੀਂ ਲਿਆਏ। ਸਰਕਾਰ ਵਾਂਗੂ ਟੈਕਸ ਤਾਂ ਨਹੀਂ ਲਾਏ ਉਹਨਾਂ ਨੇ। ਸਰਕਾਰ ਕੋਲ ਤਾਂ ਟੈਕਸ ਦਾ ਫੈਸਲਾ ਜਿਹੜਾ ਉਹ ਗੱਡੀਆਂ ਭਜਾਈ ਫਿਰਦੇ ਆ, ਪੁਲਿਸ ਨੂੰ ਲਈ ਫਿਰਦੇ ਆ, ਸਭ ਕੁਝ ਕਰੀ ਫਿਰਦੇ ਆ, ਲੇਕਿਨ ਕਿਸਾਨਾਂ ਕੋਲ ਤਾਂ ਸਾਰਾ ਕੁਝ ਹੀ ਦਸਾਂ ਨੌਆਂ ਦਾ ਹੱਥੀਂ। ਕੇਜਰੀਵਾਲ ਕਿਸਾਨਾਂ ਦੇ ਨਾਲ ਆ ਤੇ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਦੇ ਨਾਲ ਹੈ ਕਿ ਨਹੀਂ ਹੈ, ਉਹਨੂੰ ਪੁੱਛੋ ਜਾ ਕੇ।
ਅਨੰਦਪੁਰ ਸਾਹਿਬ ਤੋਂ ਚੋਵੇਸ਼ ਲਟਾਵਾ ਦੀ ਖਾਸ ਰਿਪੋਰਟ।